ਪਿਛਲੇ ਦਿਨੀ ਸਰਦਾਰ Virsa Singh Valtoha ਇਹ ਵੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਨੇ। ਇਹਨਾਂ ਨੇ ਵੀ ਮੁਆਫੀ ਦੀ ਜਿਹੜੀ ਹੈ ਕਿਤੇ ਨਾ ਕਿਤੇ ਲਿਖਤੀ ਚਿੱਠੀ ਜਿਹੜੀ ਹੈ ਉਹ ਵੀ ਦਿੱਤੀ ਹੈਗੀ ਆ ਕਿ ਜਿਵੇਂ ਆਪਾਂ ਨੂੰ ਪਤਾ ਹੈ ਕਿ 10 ਸਾਲ ਦੇ ਲਈ ਇਹਨਾਂ ਨੂੰ ਜਿਹੜਾ ਹੈ ਅਕਾਲੀ ਦਲ ਚੋਂ ਬਰਖਾਸਤ ਜਿਹੜਾ ਹੈ ਕੱਢਿਆ ਗਿਆ ਸੀ। ਇਹ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਸੀ। ਰਣਜੀਤ ਸਿੰਘ ਗੌਹਰ ਹੋਣਾ ਦੀ ਮੁਆਫੀ ਹੋ ਜੇ ਤੇ ਫਿਰ ਉਸ ਤੋਂ ਬਾਅਦ ਇਹ ਸੈਕੰਡ ਕਦਮ ਤੇ ਫਿਰ ਅੱਗੇ ਕੀ ਗੱਲ ਅੱਗੇ ਫਖਰੇ ਕੌਮ ਦੀ ਹੋਏਗੀ ਜਾਂ ਇਹਨਾਂ ਨੂੰ ਮੁਆਫੀ ਦੇ ਦਿੱਤੀ ਜਾਏਗੀ, ਕੀ ਚੱਲ ਕੀ ਰਿਹਾ?
ਸੋ ਅਕਾਲੀ ਦਲ ਤੇ ਖਾਸ ਕਰਕੇ ਪਰਮਜੀਤ ਸਿੰਘ ਸਰਨਾ ਜਿਸ ਵੱਡੀ ਜਿੱਦ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਉੱਥੇ ਰੱਖਣਾ ਚਾਹ ਰਹੇ ਹੈਗੇ ਆ, ਉਹ ਤੋਂ ਤਾਂ ਇਹੀ ਲੱਗਦਾ ਵੀ ਉਹ ਹੌਲੀ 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 ਕਦਮ ਦਰ ਕਦਮ ਜਿਹੜੇ ਹੈਗੇ ਆਪਣੀਆਂ ਜਿਹੜੀਆਂ ਗਲਤੀਆਂ ਨੇ ਉਹਨਾਂ ਤੋਂ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਜਿਸ ਤਰ੍ਹਾਂ ਮਾਫ ਕਰਕੇ ਮੁੜ ਕੇ ਇਹ ਹੁਕਮ ਕਰਨਾ ਵੀ ਇਹਨੂੰ ਜਥੇਦਾਰ ਲਾ ਦਿੱਤਾ ਜਾਵੇ, ਔਰ ਗੌਹਰ ਨੇ ਪਿਛਲੇ 2-3 ਮਹੀਨਿਆਂ ਦੌਰਾਨ ਅਕਾਲ ਤਖਤ ਦੀ ਸੰਸਥਾ ਦੇ ਖਿਲਾਫ, ਅਕਾਲ ਤਖਤ ਦੇ ਜਥੇਦਾਰਾਂ ਦੇ ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਸ ਤਰ੍ਹਾਂ ਦੀ ਭੱਦੀ ਭਾਸ਼ਾ ਵਰਤੀ ਆ, it means ਉਹਨੇ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੀਆਂ ਨਜ਼ਰਾਂ ਵਿੱਚ ਇੱਕ ਚੰਗਾ ਬੰਦਾ ਬਣਨ ਲਈ ਕੀਤਾ ਤਾਂ ਕਿ ਸੁਖਬੀਰ ਸਿੰਘ ਆਪਣੀ ਤਾਕਤ ਦੇ ਜ਼ੋਰ ਨਾਲ ਮੈਨੂੰ ਪਟਨਾ ਸਾਹਿਬ ਦਾ ਜਥੇਦਾਰ ਲਵਾ ਦੇ।
ਹੂੰ ਹੂੰ ਕਿਵੇਂ? ਜੀ ਜੀ ਹੂੰ ਹੂੰ
ਹੁਣ ਦੂਜਾ ਨੰਬਰ Virsa Singh Valtoha ਦਾ ਆ ਗਿਆ। ਸੋ ਐਜ਼ ਸੂਨ ਐਸ ਮਤਲਬ ਕਿ ਹਾਲੇ ਮੇਰੇ ਖਿਆਲ ਮਹੀਨਾ ਡੇਢ ਮਹੀਨਾ ਹੀ ਹੋਇਆ ਸਾਰੇ ਘਟਨਾਕ੍ਰਮ ਨੂੰ, ਤੇ ਹੁਣ ਜਿਹੜਾ ਵਿਰਸਾ ਸਿੰਘ ਨੇ ਚਿੱਠੀ ਦੇ ਦਿੱਤੀ ਆ ਵੀ ਮੈਂ ਤਾਂ ਅਕਾਲੀ ਦਲ ਤੋਂ ਬਿਨਾਂ ਮਰਦਾ ਜਾ ਰਿਹਾ, ਮੈਂ ਅਕਾਲੀ ਦਲ ਤੋਂ ਬਿਨਾਂ ਰਹਿ ਨਹੀਂ ਸਕਦਾ, ਅਕਾਲੀ ਦਲ ਮੇਰਾ ਇੱਕ ਤਰ੍ਹਾਂ ਨਾਲ ਮਾਂ ਪਾਰਟੀ ਹੈ।
ਹੂੰ ਜੀ ਹੂੰ ਮਾਂ ਪਾਰਟੀ ਹੈ। ਹੂੰ
ਸੋ ਜਿਸ ਤਰ੍ਹਾਂ ਦੀ ਭਾਸ਼ਾ ਉਹਨੇ ਇੱਕ ਤਖਤ ਦਾ ਜਥੇਦਾਰ ਰਹਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਉਹਨਾਂ ਦੇ ਘਰ ਜਾ ਕੇ ਜੋ ਕੁਝ ਬੋਲਿਆ ਸੀ, ਜਿਹਦੇ ਕਿ ਆਡੀਓ ਲੀਕ ਹੋਈ, ਕਿ ਇਹ ਜਿਹਾ ਬੰਦਾ ਡਿਜ਼ਰਵ ਕਰਦਾ ਵੀ ਉਹ ਸਿੱਖ ਪੰਥ ਦਾ ਹਿੱਸਾ ਰਹੇ ਜਾਂ ਅਕਾਲੀ ਦਲ ਦਾ ਹਿੱਸਾ ਰਹੇ?
ਹੂੰ ਜੀ ਜੀ ਹੂੰ ਹੂੰ
ਹੁਣ ਉਹਨੇ ਚਿੱਠੀ ਦੇ ਦਿੱਤੀ ਹੋਵੇ ਵੀ ਮੈਨੂੰ ਵੀ ਜਿਹੜਾ ਇਨਸਰਟ ਕੀਤਾ ਜਾਵੇ, ਤੇ ਕੋਈ ਬੜੀ ਗੱਲ ਨਹੀਂ ਵੀ ਅਗਲੇ ਹਫ਼ਤੇ 10 ਦਿਨਾਂ ਦੌਰਾਨ ਉਹਨਾਂ ਨੂੰ, ਤੇ ਫਿਰ 15-20 ਦਿਨਾਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਆ ਜਿਹੜਾ, ਉਹਦੀ ਚਿੱਠੀ ਆ ਜਾਏਗੀ।
ਹੂੰ ਜੀ ਜੀ ਹੂੰ ਹੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੀਆਂ ਕਾਰਵਾਈਆਂ ਜਾਂ ਕਿੱਧਰ ਨੂੰ ਗੱਲ ਜਿਹੜੀ ਜਾ ਰਹੀ ਹੈਗੀ ਆ? ਪਿਛਲੇ ਦਿਨੀ ਸਰਦਾਰ Virsa Singh Valtoha ਇਹ ਵੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਨੇ। ਇਹਨਾਂ ਨੇ ਵੀ ਮੁਆਫੀ ਦੀ ਜਿਹੜੀ ਹੈ ਕਿਤੇ ਨਾ ਕਿਤੇ ਲਿਖਤੀ ਚਿੱਠੀ ਜਿਹੜੀ ਹੈ ਉਹ ਵੀ ਦਿੱਤੀ ਹੈਗੀ ਆ ਕਿ ਜਿਵੇਂ ਆਪਾਂ ਨੂੰ ਪਤਾ ਹੈ ਕਿ 10 ਸਾਲ ਦੇ ਲਈ ਇਹਨਾਂ ਨੂੰ ਜਿਹੜਾ ਹੈ ਅਕਾਲੀ ਦਲ ਚੋਂ ਬਰਖਾਸਤ ਜਿਹੜਾ ਹੈ ਕੱਢਿਆ ਗਿਆ ਸੀ। ਇਹ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਸੀ। ਰਣਜੀਤ ਸਿੰਘ ਗੌਹਰ ਹੋਣਾ ਦੀ ਮੁਆਫੀ ਹੋ ਜੇ ਤੇ ਫਿਰ ਉਸ ਤੋਂ ਬਾਅਦ ਇਹ ਸੈਕੰਡ ਕਦਮ ਤੇ ਫਿਰ ਅੱਗੇ ਕੀ ਗੱਲ ਅੱਗੇ ਫਖਰੇ ਕੌਮ ਦੀ ਹੋਏਗੀ ਜਾਂ ਇਹਨਾਂ ਨੂੰ ਮੁਆਫੀ ਦੇ ਦਿੱਤੀ ਜਾਏਗੀ, ਕੀ ਚੱਲ ਕੀ ਰਿਹਾ ਹੈ?
ਹਾਂਜੀ, ਸੋ ਉਹ ਯਤਨ ਤਾਂ ਹੁਣ ਇਹੀ ਕਰ ਰਹੇ ਹੈਗੇ ਆ। ਸੋ ਜਿਹੜਾ ਆਹ ਪਿਛਲੇ ਦਿਨਾਂ ਦੌਰਾਨ 6 ਜੂਨ ਵਾਲੇ ਘਟਨਾਕ੍ਰਮ ਚੋਂ ਬਾਬਾ ਹਰਨਾਮ ਸਿੰਘ ਉਹਨਾਂ ਦੀ ਇੰਨੇ ਵਿਰੋਧ ਦੇ ਬਾਵਜੂਦ ਉਹ ਸਾਰਾ ਕੁਝ ਹੋਇਆ ਹਨਾ।
ਹੂੰ ਜੀ ਹੂੰ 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 ਹੂੰ
ਸੋ ਅਕਾਲੀ ਦਲ ਤੇ ਖਾਸ ਕਰਕੇ ਪਰਮਜੀਤ ਸਿੰਘ ਸਰਨਾ ਜਿਸ ਵੱਡੀ ਜਿੱਦ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਉੱਥੇ ਰੱਖਣਾ ਚਾਹ ਰਹੇ ਹੈਗੇ ਆ, ਉਹ ਤੋਂ ਤਾਂ ਇਹੀ ਲੱਗਦਾ ਵੀ ਉਹ ਹੌਲੀ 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 ਕਦਮ ਦਰ ਕਦਮ ਜਿਹੜੇ ਹੈਗੇ ਆਪਣੀਆਂ ਜਿਹੜੀਆਂ ਗਲਤੀਆਂ ਨੇ ਉਹਨਾਂ ਤੋਂ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਜਿਸ ਤਰ੍ਹਾਂ ਮਾਫ ਕਰਕੇ ਮੁੜ ਕੇ ਇਹ ਹੁਕਮ ਕਰਨਾ ਵੀ ਇਹਨੂੰ ਜਥੇਦਾਰ ਲਾ ਦਿੱਤਾ ਜਾਵੇ, ਔਰ ਗੌਹਰ ਨੇ ਪਿਛਲੇ 2-3 ਮਹੀਨਿਆਂ ਦੌਰਾਨ ਅਕਾਲ ਤਖਤ ਦੀ ਸੰਸਥਾ ਦੇ ਖਿਲਾਫ, ਅਕਾਲ ਤਖਤ ਦੇ ਜਥੇਦਾਰਾਂ ਦੇ ਜਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਸ ਤਰ੍ਹਾਂ ਦੀ ਭੱਦੀ ਭਾਸ਼ਾ ਵਰਤੀ ਆ, it means ਉਹਨੇ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੀਆਂ ਨਜ਼ਰਾਂ ਵਿੱਚ ਇੱਕ ਚੰਗਾ ਬੰਦਾ ਬਣਨ ਲਈ ਕੀਤਾ ਤਾਂ ਕਿ ਸੁਖਬੀਰ ਸਿੰਘ ਆਪਣੀ ਤਾਕਤ ਦੇ ਜ਼ੋਰ ਨਾਲ ਮੈਨੂੰ ਪਟਨਾ ਸਾਹਿਬ ਦਾ ਜਥੇਦਾਰ ਲਵਾ ਦੇਵੇ।
ਹੂੰ ਹੂੰ ਕਿਵੇਂ? ਜੀ ਜੀ। ਹੂੰ ਹੂੰ ਮਤਲਬ ਫਿਰ ਇਹ ਮੁਆਫੀ ਵੀ ਜਿਹੜੀ ਉਸੇ ਤਰੀਕੇ ਨਾਲ ਹੀ ਦਵਾਈ ਗਈ।
ਹਾਂ, ਬਿਲਕੁਲ ਬਿਲਕੁਲ। ਸੋ ਉਸੇ ਤਰੀਕੇ ਨਾਲ ਸੋ ਸੁਖਬੀਰ ਸਿੰਘ ਬਾਦਲ ਨੇ ਆਪਣੇ ਥਾਪੇ ਹੋਏ ਜਥੇਦਾਰ ਤੇ ਪ੍ਰਭਾਵ ਪਾ ਕੇ ਉਹਨੂੰ ਮਾਫੀ ਦਵਾ ਕੇ ਜਥੇਦਾਰ ਨੇ ਫਿਰ ਕਿਹਾ ਵੀ ਉਹਨੂੰ ਜਥੇਦਾਰ ਵੀ ਲਾਇਆ ਜਾਵੇ ਅੱਗੇ, ਹਨਾ ਵੀ ਮਤਲਬ ਕਿ ਇਹ ਕਹਿਣਾ।
ਹੂੰ ਜੀ। ਹੂੰ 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 ਤੇ ਫਿਰ ਦੂਜੇ ਬੰਨੇ ਜੇ ਆਪਾਂ ਦੇਖੀਏ ਕਿ ਜਿੱਦਾਂ ਪਟਨਾ ਸਾਹਿਬ ਵਾਲਾ ਸਾਰਾ ਇਸ਼ੂ ਹੋਇਆ ਹੈਗਾ, ਹੁਣ ਪੰਜਾਂ ਪਿਆਰਿਆਂ ਦੇ ਵੱਲੋਂ ਜਿਹੜਾ ਹੈ ਛੇਕ ਦਿੱਤਾ ਗਿਆ ਇੱਕ ਤਰ੍ਹਾਂ ਇੱਧਰਲੇ ਜਿਹੜੇ ਜਥੇਦਾਰ ਹੈਗੇ ਨੇ, ਜਾਂ ਇਹ ਪੂਰਾ ਇੱਕ ਮਾਹੌਲ ਜਿਹੜਾ ਸਿਰਜਿਆ ਗਿਆ, ਫਿਰ ਸ਼੍ਰੋਮਣੀ ਕਮੇਟੀ ਦਾ ਇੱਕ ਵਫਦ ਜਿਹੜਾ ਹੈ ਉਹ ਪਟਨਾ ਸਾਹਿਬ ਵੀ ਜਾਂਦਾ ਹੈਗਾ, ਪਰ ਉੱਥੇ ਜਾ ਕੇ ਜਿਹੜੀ ਗੱਲਬਾਤ ਨਹੀਂ ਬਣਦੀ।
ਹਾਲਾਂਕਿ
ਕੀ ਇਹ ਸਾਰੇ ਸੰਕਟ ਨੂੰ ਟਾਲਿਆ ਜਾ ਸਕਦਾ? ਕੀ ਸੰਸਥਾਵਾਂ ਦੀ ਜਿਹੜੀ ਹੁਣ ਇੱਕ ਤਰ੍ਹਾਂ ਦੀ ਹੇਠੀ ਹੋ ਰਹੀ ਹੈ, ਕੀ ਇਸ ਨੂੰ ਰੋਕਿਆ ਜਾ ਸਕਦਾ ਸੀ? ਕਿਉਂਕਿ ਪਹਿਲੇ ਵੀ ਹੁਕਮਨਾਮੇ ਹੈਗੇ ਨੇ ਜਿਸ ਦੇ ਵਿੱਚ ਇਹ ਗੱਲਾਂ ਕਲੀਅਰ ਨੇ ਕਿ ਜਿਹੜੇ ਉੱਥੋਂ ਦੇ ਲੋਕਲ ਮਸਲੇ ਹੈਗੇ ਨੇ ਉਹ ਉੱਥੋਂ ਦੇ ਜਿਹੜੇ ਤਖਤ ਸਾਹਿਬਾਨ ਨੇ ਉਹ ਹੈਂਡਲ ਕਰਨਗੇ। ਫਿਰ ਇਹ ਜੇ ਆਪਾਂ ਐਜ਼ ਏ ਕੋਰਟ ਵੀ ਦੇਖਣਾ ਹੋਵੇ ਕਿ ਦੂਜੇ ਪਾਸੇ ਦਾ ਪੱਖ ਸੁਣੇ ਬਿਨਾਂ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਥਾਪੇ ਗਏ ਉਹਨਾਂ ਤੋਂ ਇਹ ਕਾਰਵਾਈ ਕਰਵਾ ਲਈ ਗਈ, ਤੇ ਹੁਣ ਬੈਕਲੈਸ਼ ਤੋਂ ਬਾਅਦ ਜਿਹੜਾ ਹੈ ਸ਼੍ਰੋਮਣੀ ਕਮੇਟੀ ਜਾ ਰਹੀ ਹੈ, ਕੀ ਇਹ ਪਹਿਲਾਂ ਨਹੀਂ ਸੀ ਜਾਣਾ ਚਾਹੀਦਾ?
ਹਾਂ, ਬਿਲਕੁਲ ਬਿਲਕੁਲ। ਸੋ ਉਹੀ ਗੱਲ ਤਾਂ ਆਪਾਂ ਕਰ ਰਹੇ ਹੈਗੇ ਵੀ ਸ਼੍ਰੋਮਣੀ ਕਮੇਟੀ ਦੇ ਵਫਦ ਨੂੰ ਪਹਿਲਾਂ ਪਟਨਾ ਸਾਹਿਬ ਜਾਣਾ ਚਾਹੀਦਾ ਸੀ, ਉਹਨਾਂ ਦੀ ਗੱਲ ਸੁਣਦੇ, ਉਹਨਾਂ ਦਾ ਜੇ ਕੋਈ ਅਧਿਕਾਰੀ ਆ ਕੇ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣਾ ਚਾਹੁੰਦਾ ਹੈਗਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹਨੂੰ ਸੁਣਦਾ, ਉਹ ਤੋਂ ਬਾਅਦ ਕੋਈ ਫੈਸਲਾ ਲੈਂਦੇ।
ਹੂੰ ਜੀ ਜੀ। ਹੂੰ ਹੂੰ
ਇਹਨਾਂ ਨੇ ਤੱਟ ਫੜੱਟੇ ਜਿੱਦਾਂ ਜਿੱਦਾਂ ਰਾਤੋਂ ਰਾਤ ਜਥੇਦਾਰ ਬਦਲੇ ਗਏ ਸੁਖਬੀਰ ਸਿੰਘ ਬਾਦਲ ਦੀ ਚਿੱਠੀ ਆਉਣ ਤੇ, ਉਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਗਿਆਨੀ ਗੌਹਰ ਨੂੰ ਜਿਹੜਾ ਹੈਗਾ ਬਿਨਾਂ ਦੂਜੀ ਧਿਰ ਦਾ ਪੱਖ ਸੁਣੇ ਤੋਂ ਜਿਹੜਾ ਉੱਥੇ ਲਾ ਦਿੱਤਾ ਗਿਆ।
ਹੂੰ ਹੂੰ
ਹੁਣ ਦੂਜਾ ਨੰਬਰ Virsa Singh Valtoha ਦਾ ਆ ਗਿਆ। ਸੋ ਐਜ਼ ਸੂਨ ਐਸ ਮਤਲਬ ਕਿ ਹਾਲੇ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਹੀ ਹੋਇਆ ਸਾਰੇ ਘਟਨਾਕ੍ਰਮ ਨੂੰ, ਤੇ ਹੁਣ ਜਿਹੜਾ ਵਿਰਸਾ ਸਿੰਘ ਨੇ ਚਿੱਠੀ ਦੇ ਦਿੱਤੀ ਆ ਵੀ ਮੈਂ ਤਾਂ ਅਕਾਲੀ ਦਲ ਤੋਂ ਬਿਨਾਂ ਮਰਦਾ ਜਾ ਰਿਹਾ, ਮੈਂ ਅਕਾਲੀ ਦਲ ਤੋਂ ਬਿਨਾਂ ਰਹਿ ਨਹੀਂ ਸਕਦਾ, ਅਕਾਲੀ ਦਲ ਮੇਰਾ ਇੱਕ ਤਰ੍ਹਾਂ ਨਾਲ ਹੈ ਮਾਂ ਪਾਰਟੀ ਹੈ।
ਹੂੰ ਜੀ। ਹੂੰ ਮਾਂ ਪਾਰਟੀ ਹੈ। ਹੂੰ
ਸੋ ਜਿਸ ਤਰ੍ਹਾਂ ਦੀ ਭਾਸ਼ਾ ਉਹਨੇ ਇੱਕ ਤਖਤ ਦਾ ਜਥੇਦਾਰ ਰਹਿੰਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਉਹਨਾਂ ਦੇ ਘਰ ਜਾ ਕੇ ਜੋ ਕੁਝ ਬੋਲਿਆ ਸੀ, ਜਿਹਦੇ ਕਿ ਆਡੀਓ ਲੀਕ ਹੋਈ, ਕਿ ਇਹ ਜਿਹਾ ਬੰਦਾ ਡਿਜ਼ਰਵ ਕਰਦਾ ਵੀ ਉਹ ਸਿੱਖ ਪੰਥ ਦਾ ਹਿੱਸਾ ਰਹੇ ਜਾਂ ਅਕਾਲੀ ਦਲ ਦਾ ਹਿੱਸਾ ਰਹੇ?
ਹੂੰ ਜੀ ਜੀ। ਹੂੰ ਹੂੰ
ਹੁਣ ਉਹਨੇ ਚਿੱਠੀ ਦੇ ਦਿੱਤੀ ਹੋਵੇ ਵੀ ਮੈਨੂੰ ਵੀ ਜਿਹੜਾ ਇਨਸਰਟ ਕੀਤਾ ਜਾਵੇ, ਤੇ ਕੋਈ ਬੜੀ ਗੱਲ ਨਹੀਂ ਵੀ ਅਗਲੇ ਹਫ਼ਤੇ 10 ਦਿਨਾਂ ਦੌਰਾਨ ਉਹਨਾਂ ਨੂੰ, ਤੇ ਫਿਰ 15-20 ਦਿਨਾਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਆ ਜਿਹੜਾ, ਉਹਦੀ ਚਿੱਠੀ ਆ ਜਾਏਗੀ।
ਹੂੰ ਜੀ ਜੀ। ਹੂੰ ਹੂੰ
ਸੋ ਜਥੇਦਾਰ ਸਾਹਿਬ ਉਹਨਾਂ ਨੇ ਸਿਰਫ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਗਲਤੀਆਂ ਤੇ ਪਰਦਾ ਪਾਉਣ ਲਈ ਤੇ ਉਹਨਾਂ ਦਾ ਕੰਮ ਕਲੀਅਰ ਕਰਨ ਲਈ ਮੁੱਖ ਮੰਤਰੀ ਲਈ ਲਾਏ ਹੈਗੇ ਆ।
ਜੀ।
ਸੋ ਇਹ ਪੰਥਕ ਪਰੰਪਰਾਵਾਂ ਅਨੁਸਾਰ ਕੰਮ ਨਹੀਂ ਹੋ ਰਿਹਾ।
ਹੂੰ
ਸੋ ਉਹਨਾਂ ਦੋਹਾਂ ਜਥੇਦਾਰਾਂ ਨੇ ਪੰਥ ਦੀ ਜਿਹੜੀ ਉੱਚਤਾ ਜਾਂ ਗਿਆਨੀ ਸੁਲਤਾਨ ਸਿੰਘ, ਉਹਨਾਂ ਨੇ ਤਿੰਨਾਂ ਜਥੇਦਾਰਾਂ ਨੇ ਇੱਕ ਵਧੀਆ ਕਾਰਜ ਕਰਿਆ ਸੀ, ਉਸ ਕਾਰਜ ਦੇ ਅਧੀਨ ਹੀ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਕਦਮ ਵਧਾਉਣੇ ਚਾਹੀਦੇ ਸੀ।
ਜੀ ਜੀ ਜੀ।
ਹੁਣ ਉਹ ਵੱਡੀਆਂ ਗਲਤੀਆਂ ਕਰ ਲਗਏ ਆ, ਹੁਣ ਨਹੀਂ ਲੱਗਦਾ ਵੀ ਕੌਮ ਉਹਨਾਂ ਨੂੰ ਪ੍ਰਵਾਨ ਕਰੇਗੀ।
ਹੂੰ।